ਵਿਸ਼ਾਲ ਭੰਡਾਰਾ ਗੜ੍ਹਸ਼ੰਕਰ ਦੇ ਵਿੱਚ ਆਏ ਸੀਗੇ। ਆਹ ਦੇ ਕਪੂਰ ਭਾਜੀ ਮਿਲ ਗਏ, ਮਿਲ ਗਏ, ਮਿਲ ਗਏ ਸਾਡੇ ਕਪੂਰ ਭਾਜੀ। ਰਵੀ ਕਿੱਥੇ ਆ? ਆਹ ਦੇ ਖੜਾ, ਆਹ ਦੇ ਖੜਾ ਰਵੀ। ਮਾਰਾਂ ਉਹਨੂੰ?
ਕੌਣ ਹੈ, ਰਵੀ?
ਰਵੀ ਨੂੰ ਆਹੋ।
ਉਹ ਲੱਗਿਆ।
ਮਾਰਦਾ ਸੀ ਆ ਕੇ।
ਉਹ ਮੇਰਾ ਲਹਿੰਗਾ ਬੇਟਾ, ਮੈਂ ਨਹੀਂ ਮਾਰਨਾ।
ਮਿਸ ਕਾਲ ਮਾਰ, ਮਿਸ ਕਾਲ।
ਮੇਰਾ ਫੋਨ ਉਹ ਨਹੀਂ, ਉਹ ਗੱਲ ਗੁੱਲ ਕਰਦਾ, ਉਹ ਖੀਰ ਖਾਂਦਾ ਪਿਆ ਉੱਧਰ।
ਅੱਛਾ।
ਖਾ ਲੈਣ ਦੇ ਉਹਨੂੰ।
ਆ ਮੁੰਡਾ ਆਇਆ ਸੀ ਸਿੰਗਰ, ਬਹੁਤ ਵਧੀਆ ਗਾਉਂਦਾ ਜੀ ਮੁੰਡਾ, ਬਹੁਤ ਵਧੀਆ ਪ੍ਰੋਗਰਾਮ ਪੇਸ਼ ਕੀਤਾ ਨੇ। ਲੋਕੀ ਫੋਟੋ ਕਰਾਉਂਦੇ ਆ। ਕਪੂਰ ਭਾਜੀ ਵੀ ਆਏ, ਫੋਟੋ ਕਰਾ ਕੇ ਆਦੇ। ਆਪਣੇ ਕਪੂਰ ਭਾਜੀ ਆ ਗਏ, ਆ ਗਏ। ਸਾਰਾ ਵਲੌਗ ਆਉਣਾ, ਉਹ ਰਵੀ ਵੀ ਆਣ ਲੱਗਿਆ ਬਾਹਰ ਨੂੰ ਉਹਦੇ। ਇਹ ਸਾਡਾ ਵਲੌਗ ਆ, ਮੇਰਾ ਸੋਹਣਾ ਸ਼ਹਿਰ ਗੜ੍ਹਸ਼ੰਕਰ PB24 Wale {Official} page ਜਿਹੜਾ ਗੜ੍ਹਸ਼ੰਕਰ ਦਾ ਆ, ਉੱਥੇ ਦਾ। ਦੇਖੋ ਆਪਣੇ ਗੜ੍ਹਸ਼ੰਕਰ ਦੇ ਵਿੱਚ ਰਾਤ ਦੀ। ਰਵੀ ਭਾਜੀ ਆ ਗਏ ਨੇ, ਇਹਨਾਂ ਦੀ ਵੇਟ ਕਰਦੇ ਪਏ ਸੀ ਹੁਣ ਆਪਾਂ। ਇਹਦਾ ਸਪੈਸ਼ਲ ਬਰਗਰ ਪਤਾ ਨਹੀਂ ਕੀ ਖਾਂਦੇ ਪਏ ਸੀ ਅੰਦਰ ਖੜੇ।
ਖਾਂਦੇ ਆ, ਖਾ ਕੇ ਆਦਾ।
ਮੈਂ ਤਾਂ ਖੀਰ ਖਾਂਦਾ ਜੀ।
ਅੱਛਾ, ਖੀਰ ਸੀ। ਕਪੂਰ ਸਾਹਿਬ ਚਲੇ ਗਏ? ਚਲ ਗਿਆ, ਚਲ ਗਿਆ। ਕਿੱਧਰ ਭੱਜ ਗਿਆ?
ਉਹ ਜੁੱਤੀਆਂ ਵਾਲੇ।
ਸਵੇਰ ਦਾ ਪ੍ਰੋਗਰਾਮ?
ਸਵੇਰ ਦਾ ਪ੍ਰੋਗਰਾਮ ਪਤਾ ਕੀ ਹੈ, ਇੱਕ ਸਵੇਰ ਨੂੰ ਹੈਗਾ ਫੋਨ ਦਾ ਕੈਂਪ।
ਅੱਛਾ।
ਉੱਥੇ ਜਾ ਕੇ ਆਪਾਂ ਘੰਟਾ ਕੁ ਲੱਗਣਾ, ਫਿਰ ਆਪਾਂ 11 ਕੁ ਵਜੇ ਨਿਕਲਾਂਗੇ।
ਸਵੇਰ ਨੂੰ ਅਸੀਂ ਜਾਣਾ ਆ ਪਹਾੜਾਂ ਵੱਲ ਨੂੰ ਕਿਤੇ ਘੁੰਮਣ ਫਿਰਨ, ਵਲੌਗਿੰਗ ਕਰਨ। ਤੇ ਕਪੂਰ ਭਾਜੀ ਉੱਥੇ ਬੈਠੇ ਆ ਸਾਹਮਣੇ ਉਹਦੇ, ਉਹਨਾਂ ਨੂੰ ਵੀ ਨਾਲ ਲੈ ਕੇ ਜਾਣਾ। ਰਵੀ ਭਾਜੀ ਇੱਧਰ ਆਪਣੇ ਵਲੌਗਰ ਗੜ੍ਹਸ਼ੰਕਰ ਦੇ, ਨਾਲ ਉਹਨਾਂ ਦਾ ਬੇਟਾ। ਤੇ ਹੁਣ ਸਲਾਹ ਕਰਨੀ ਆ ਤਿੰਨਾਂ ਜਣਿਆਂ ਨੇ, ਦੇਖੋ ਸਵੇਰ ਨੂੰ ਕਿੱਧਰ ਨਿਕਲਦੇ ਆਪਾਂ। ਤੇ ਬਰਸਾਤ ਦੇ ਦਿਨ ਚੱਲਦੇ ਆ, ਪਹਾੜਾਂ ਵੱਲ ਤੁਹਾਨੂੰ ਪਤਾ ਮੀਂਹ ਤਾਂ ਪੈਂਦਾ ਰਹਿੰਦਾ ਆ। ਕੱਲ੍ਹ ਸੰਡੇ ਇੰਜੋਏ ਕਰਨਾ ਆਪਾਂ। Discuss, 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 discuss. ਇਹ ਯਾਦਾਂ ਆ ਆਪਣੀਆਂ, ਮੈਮਰੀਆਂ। ਚੱਲਦੀ ਹੈ ਵੀਡੀਓ।
ਇਹ ਸਾਡਾ ਪੰਮਾ ਭਰਾ PB24 ਵਾਲਾ ਥੰਮ, ਸਾਡਾ ਥੰਮ।
ਸਵੇਰ ਦਾ ਦੱਸੋ ਕਿੱਦਾਂ ਪ੍ਰੋਗਰਾਮ ਆ?
ਤੇ ਇੱਧਰ ਸਾਡੇ ਰਵੀ ਭਾਜੀ, ਯਾਰਾਂ ਦੇ ਯਾਰ, ਸਾਡੇ ਦੋਨੇ ਯਾਰ।
ਜੋ ਵਲੌਗਰ।
ਹੈਂ? ਤੇ ਗੱਲ ਇਹ ਕਿ ਇਦਾਂ
ਸਵੇਰ ਦਾ ਪ੍ਰੋਗਰਾਮ।
ਅੱਜ ਭਾਜੀ ਹੁਣੀ ਅੰਦਰ ਨਹੀਂ ਗਏ ਅੱਜ।
ਕੱਲ੍ਹ ਦਾ ਪ੍ਰੋਗਰਾਮ ਕਿੱਦਾਂ?
ਕੱਲ੍ਹ ਦਾ ਪ੍ਰੋਗਰਾਮ ਇੱਕ 10 ਵਜੇ ਖੂਨਦਾਨ ਕੈਂਪ ਆ।
ਪਹਿਲਾਂ ਭਾਈ ਨੇ
ਕੈਂਪ ਲਾ ਕੇ ਮੈਂ 11 ਵਜੇ ਤੁਹਾਡੇ ਕੋਲ ਨੈਟ ਪਹੁੰਚ ਜਾਣਾ।
ਲੈ, 11 ਵਜੇ ਸੁਣ ਲੈ ਦੀ ਗੱਲ ਬਾਈ।
ਸਹੀ ਆ, ਬਾਰਿਸ਼ ਵੀ ਹੋਊਗੀ ਨਾਲੇ ਠੰਡਾ ਠੰਡਾ।
ਉਹ ਤਾਂ ਸਵੇਰੇ ਸਵੇਰੇ ਜਾ ਕੇ।
ਗੱਡੀ ਤੁਹਾਡੀ ਜਾਣੀ ਜਾਂ ਮੇਰੀ ਜਾਣੀ, ਮੈਨੂੰ ਦੱਸ ਦਿਓ।
ਦੇਖ ਲਓ, ਤੁਹਾਡੀ ਤੁਹਾਡੀਆਂ ਹੀ ਆ ਯਾਰ।
ਮੋਟਰਸਾਈਕਲ ਵਧੀਆ, ਨਹਾਂਦੇ ਜਾਵਾਂਗੇ, ਨਹਾਂਦੇ ਆਵਾਂਗੇ।
ਕੀ ਸਲਾਹ ਆ? ਬਾਕੀ ਤੁਹਾਡੇ ਨਾਲ ਆ, ਜਿੱਦਾਂ ਮਰਜ਼ੀ ਕਰ ਲਓ ਬਾਈ।
ਉਹ ਯਾਰ ਬਾਈਕ ਤੇ ਨਹੀਂ ਯਾਰ, ਪਤਾ ਕਿੱਦਾਂ ਬੰਦਾ ਗੱਡੀ 'ਚ ਸੌ ਗੱਲਬਾਤ
ਮੈਂ ਗੱਡੀ ਕੱਢ ਲਿਓ ਫਿਰ।
ਆਹੋ, ਡੀਜ਼ਲ ਵਾਲੀ ਕੱਢ ਲਓ, ਸਸਤੀ ਪੈ ਜਾਣੀ ਸਾਨੂੰ ਉਹ।
ਡੀਜ਼ਲ ਵਾਲੀ ਭਾਜੀ ਦੀ ਕੋਈ ਯਾਰ।
ਭਾਜੀ ਕੋਲ।
500 ਦੇ ਲੱਗਣਾ।
ਬਹੁਤ ਆ, ਬਹੁਤ ਆ।
ਤੇਲ ਦੀ ਖਾਧੀ ਖੜੀ, ਤੇਲ ਪਵਾ ਲਵਾਂਗੇ।
ਓਏ। ਸ਼ੇਰ ਬਣ ਗਏ ਭਾਜੀ, ਸ਼ੇਰ ਬਣ ਗਏ।
ਇਹ ਨਹੀਂ, ਤੇਲ ਪਵਾ ਲਵਾਂਗੇ ਇਕੱਠੇ। ਇਹ ਵੀ
150, 150, 150 ਆ ਜਾਣਾ।
ਆਹੋ।
ਦੇਖ ਭਾਈ, ਮੈਨੂੰ ਡਾਕਟਰ ਨੇ ਕਿਹਾ ਕਿ ਕੁਛ ਨਹੀਂ ਖਾਣਾ ਬਾਹਰਲਾ। ਮੈਂ ਤਾਂ ਆਪਣੀ ਜਿਹੜੀ ਗ੍ਰੀਨ ਟੀ ਵੀ ਉਹ ਨਾਲੇ ਲੈ ਕੇ ਜਾਣੀ।
ਨਹੀਂ, ਵਧੀਆ, ਵਧੀਆ, ਵਧੀਆ।
ਮੇਰੀ ਗੱਲ ਸੁਣ, ਆਪਾਂ ਉੱਥੇ ਸਿਲੰਡਰ ਨਾ ਲੈ ਚੱਲੀਏ, ਉੱਥੇ ਰੋਟੀ ਬਣਾਵਾਂਗੇ ਜਾ ਕੇ।
ਭਾਈ, ਆਪਣੇ ਕੈਂਪ ਚੱਕ ਲੈ।
ਟੈਂਟ ਨਾਲ ਗਿਆ, ਟੈਂਟ ਭਾਈ ਦਾ, ਰਵੀ ਭਾਈ ਵਾਲਾ।
ਭਾਈ, ਗੱਲ ਸੁਣੋ ਜੀ।
ਹਾਂਜੀ, ਹਾਂਜੀ।
ਕਹਿੰਦਾ ਡਾਕਟਰ ਕਹਿੰਦਾ ਬਾਹਰਲਾ ਖਾਣਾ ਨਹੀਂ ਖਾਣਾ।
ਹਾਂ, ਹਾਂ।
ਘਰ ਦੇ ਕਹਿੰਦੇ ਘਰ ਖਾਣਾ ਨਹੀਂ, ਬਾਹਰਲਾ ਛੱਡਣਾ ਨਹੀਂ।
ਰਵੀ ਭਾਜੀ, ਤੁਸੀਂ ਗਵਾਹ ਆ, ਰੋਟੀ ਖਾਧੀ?
ਆਹੋ।
ਹਾਂ ਰਵੀ ਭਾਜੀ, ਮੇਰਾ ਜਵਾਕ ਗਵਾਹ ਹੈਗਾ। ਜਿਹੜਾ ਕਿ ਮੱਥਾ ਟੇਕਣਾ, ਜਲੇਬੀ ਦੀ ਆਪਣੇ ਮੂੰਹ ਲਾਇਆ, ਹੋਰ ਕੁਝ ਨਹੀਂ ਖਾਧਾ।
ਖਾਧਾ ਹੈ ਬਾਹਰਲਾ ਹੀ ਉਹ।
ਚੀਰ।
ਇਹਦਾ ਅੰਦਰਲਾ ਆ।
ਹਾਂ, ਅੰਦਰਲਾ।
ਤੋਂ ਵੱਧ ਕੇ ਅੰਦਰਲਾ ਕਿਹੜਾ ਹੁੰਦਾ?
ਵਲੌਗ ਵਧੀਆ ਬਣ ਗਿਆ ਹਾਲ ਕਪੂਰ ਭਾਈ ਦੀ। ਚਲੋ ਬਾਈ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਸਵੇਰੇ। ਤੇ ਅੱਜ ਦਾ ਪ੍ਰੋਗਰਾਮ ਇੱਥੇ ਵਲੌਗ ਆਪਣਾ ਸਮਾਪਤ ਕਰਦੇ ਆਂ, ਬਾਕੀ ਦੇਖਦੇ ਕੀ ਚੱਲਦਾ ਆ ਹੁਸ਼ਿਆਰਪੁਰ ਰੋਡ।